ਪਠਾਨਕੋਟ ਤੋਂ ਜੰਮੂ ਦੇ ਰਸਤੇ ਚਾਰ ਸ਼ੱਕੀ ਅੱਤਵਾਦੀ ਟੈਕਸੀ ਲੁੱਟ ਕੇ ਫਰਾਰ ਹੋ ਗਏ ਨੇ। ਅੱਤਵਾਦੀਆਂ ਨੇ ਡਰਾਈਵਰ ਨੂੰ ਦਰਖਤ ਦੇ ਨਾਲ ਬੰਨ੍ਹ ਦਿੱਤਾ। ਡਰਾਈਵਰ ਦੇ ਮੁਤਾਬਕ ਇਹ ਸਾਰੀ ਵਾਰਦਾਤ ਨੂੰ ਬੰਦੂਕ ਦੀ ਨੋਕ ਤੇ ਅੰਜਾਮ ਦਿੱਤਾ ਗਿਆ। ਫਿਲਹਾਲ ਜਾਣਕਾਰੀ ਮਿਲਣ ਤੋਂ ਬਾਅਦ ਜੰਮੂ ਕਸ਼ਮੀਰ ਦੇ ਵਿੱਚ ਅਲਰਟ ਜਾਰੀ ਕਰ ਦਿੱਤਾ ਗਿਆ ਹੈ। ਪਠਾਨਕੋਟ ਦੇ ਵਿੱਚ ਇਹ ਘਟਨਾ ਵਾਪਰੀ ਹੈ। ਪਠਾਨਕੋਟ ਤੋਂ ਜੰਮੂ ਰਸਤੇ ਜਾ ਰਹੇ ਸਨ ਇਹ ਅੱਤਵਾਦੀ, ਜਿਨ੍ਹਾਂ ਨੇ ਡਰਾਈਵਰ ਨੂੰ ਦਰਖਤ ਦੇ ਨਾਲ ਬੰਨ੍ਹ ਦਿੱਤਾ ਅਤੇ ਉਸ ਦੀ ਕੁੱਟਮਾਰ ਵੀ ਕੀਤੀ। ਚਾਰ ਸ਼ੱਕੀ ਅੱਤਵਾਦੀ ਦੱਸੇ ਜਾ ਰਹੇ ਨੇ ਜੋ ਕਿ ਟੈਕਸੀ ਲੁੱਟ ਕੇ ਫਰਾਰ ਹੋ ਗਏ ਨੇ। ਪਠਾਨਕੋਟ ਤੋਂ ਜੰਮੂ ਦੇ ਰਸਤੇ ਚਾਰ ਇਹ ਸ਼ੱਕੀ ਅੱਤਵਾਦੀ ਸਨ ਜੋ ਕਿ ਟੈਕਸੀ ਲੁੱਟ ਕੇ ਫਰਾਰ ਹੋ ਗਏ ਨੇ। ਇਸ ਤੇ ਜ਼ਿਆਦਾ ਜਾਣਕਾਰੀ ਦੇਣ ਦੇ ਲਈ ਫੋਨ ਲਾਈਨ ਤੇ ਮੌਜੂਦ ਨੇ ਸਾਡੇ ਪੱਤਰਕਾਰ ਇਰਵਿੰਦਰ ਆਹਲੂਵਾਲੀਆ। ਇਰਵਿੰਦਰ ਜੀ, ਕੀ ਜਾਣਕਾਰੀ ਹਾਸਲ ਹੋ ਪਾਈ ਹੈ ਔਰ ਕਿਸ ਤਰ੍ਹਾਂ ਇਹ ਜਾਣਕਾਰੀ ਹਾਸਲ ਹੋ ਪਾਈ ਹੈ ਕਿ ਅੱਤਵਾਦੀ ਹੀ ਨੇ?
ਜੀ ਸ਼ੈਰੀ, ਜੋ ਇਸ ਵੇਲੇ ਤੱਕ ਪੁਲਿਸ ਨੇ ਜਾਣਕਾਰੀ ਦਿੱਤੀ ਔਰ ਬਾਕੀ ਸੂਤਰਾਂ ਤੋਂ ਜਾਣਕਾਰੀ ਮਿਲ ਰਹੀ ਹੈ, ਉਹਦੇ ਹਿਸਾਬ ਨਾਲ ਇਹ ਲੋਕ ਅੱਤਵਾਦੀ ਉਹ ਸੀਗੇ ਜਿਨ੍ਹਾਂ ਨੇ ਰਾਮਬਨ ਇਲਾਕਾ ਹੈ ਜੰਮੂ ਤੋਂ ਕੁਝ ਉੱਤੇ ਜਾ ਕੇ ਔਰ ਉੱਥੋਂ ਇੱਕ ਟੈਕਸੀ ਡਰਾਈਵਰ ਨੂੰ ਪੇੜ ਦੇ ਨਾਲ ਬੰਨ੍ਹ ਦਿੱਤਾ ਔਰ ਆਪ ਟੈਕਸੀ ਲੈ ਕੇ ਫਰਾਰ ਹੋ ਚੁੱਕੇ ਨੇ।
ਹੂੰ
ਇਹ ਵੀ ਦੱਸਿਆ ਜਾ ਰਿਹਾ ਹੈ ਕਿਤੋਂ ਕਿ ਅੱਤਵਾਦੀਆਂ ਦੇ ਵਿੱਚੋਂ ਕੁਝ ਪੰਜਾਬੀ ਵੀ ਬੋਲਦੇ ਸੀ ਔਰ ਕੁਝ ਕਸ਼ਮੀਰੀ ਬੋਲਦੇ ਨੇ ਔਰ ਪਠਾਨਕੋਟ ਦੇ ਵਿੱਚ ਤੇ ਜੰਮੂ ਕਸ਼ਮੀਰ ਦੇ ਵਿੱਚ ਔਰ ਆਸ-ਪਾਸ ਸਾਰੇ ਬਾਰਡਰ ਤੇ ਉੱਥੇ ਰੈੱਡ ਅਲਰਟ ਜਾਰੀ ਕਰ ਦਿੱਤਾ ਗਿਆ।
ਹੂੰ
ਜੀ
ਜੀ, ਪੰਦਰਾਂ ਅਗਸਤ ਦਾ ਸਮਾਂ ਰਵਿੰਦਰ ਜੀ ਜਿਸ ਤਰ੍ਹਾਂ ਨਜ਼ਦੀਕ ਆ ਚੁੱਕਿਆ, ਅਜਿਹੇ ਦੇ ਵਿੱਚ ਇਸ ਤਰ੍ਹਾਂ ਚਾਰ ਸ਼ੱਕੀ ਅੱਤਵਾਦੀਆਂ ਦਾ ਫੜਿਆ ਜਾਣਾ ਕੀ ਮਨਸੂਬੇ ਮੰਨੇ ਜਾ ਸਕਦੇ ਨੇ?
ਸ਼ਹਿਰੀ ਮਨਸੂਬੇ ਜੰਮੂ ਕਸ਼ਮੀਰ ਦੇ ਵਿੱਚ ਹਾਲਾਤ ਜਿਸ ਤਰ੍ਹਾਂ ਸ਼ੁਰੂ ਤੋਂ ਹੀ ਖਰਾਬ ਰਹੇ ਨੇ ਔਰ ਜ਼ਰੂਰ ਕਿਤੇ ਨਾ ਕਿਤੇ ਆਜ਼ਾਦੀ ਦਿਵਸ ਨਾਲ ਜੋੜ ਕੇ ਪੁਲਿਸ ਪੂਰੀ ਚੌਕਸ ਸੀ ਔਰ ਇਸੇ ਦੇ ਚੱਲਦਿਆਂ ਸ਼ਾਇਦ ਪੁਲਿਸ ਨੇ ਇਸ ਵੇਲੇ ਰੈੱਡ ਅਲਰਟ ਬਹੁਤ ਸਖਤੀ ਨਾਲ ਜਾਰੀ ਕੀਤਾ ਤਾਂ ਕਿ ਜਲਦ ਤੋਂ ਜਲਦ ਉਹਨਾਂ ਨੂੰ ਫੜਿਆ ਜਾ ਸਕੇ ਔਰ ਮਨਸੂਬੇ ਜੋ ਉਹਨਾਂ ਦੇ ਸੀਗੇ ਜਾਂ ਹੋ ਸਕਦੇ ਨੇ, ਕਿਉਂਕਿ ਇੱਕ ਟੈਕਸੀ ਡਰਾਈਵਰ ਨੂੰ ਦਰਖਤ ਨਾਲ ਬੰਨ੍ਹ ਕੇ ਔਰ ਟੈਕਸੀ ਲੈ ਕੇ ਫਰਾਰ ਹੋਣਾ ਕਿਤੇ ਨਾ ਕਿਤੇ ਸੰਕੇਤ ਦਿੰਦਾ ਹੈ ਕੋਈ ਕੋਈ ਘਟਨਾ ਨੂੰ ਜ਼ਰੂਰ ਅੰਜਾਮ ਦੇਣ ਦੀ ਕੋਸ਼ਿਸ਼ ਕਰ ਸਕਦੇ ਨੇ।
ਹੂੰ ਜੀ, ਜਿਸ ਤਰ੍ਹਾਂ ਦਾ ਮਾਹੌਲ ਰਵਿੰਦਰ ਜੀ ਦੇਖਿਆ ਜਾ ਰਿਹਾ, ਬੇਸ਼ੱਕ ਚਾਰ ਅੱਤਵਾਦੀ ਦੱਸੇ ਜਾ ਰਹੇ ਨੇ, ਡਰਾਈਵਰ ਨੂੰ ਇਸ ਤਰ੍ਹਾਂ ਗੱਡੀ ਲੈ ਕੇ ਉਸਦੀ ਫਰਾਰ ਹੋ ਗਏ, ਕਿ ਪੁਲਿਸ ਦੀ ਕਾਰਗੁਜ਼ਾਰੀ ਤੇ ਵੀ ਸਵਾਲੀਆ ਨਿਸ਼ਾਨ ਖੜੇ ਹੋ ਰਹੇ ਨੇ?
ਜੀ ਸ਼ਹਿਰੀ, ਜੇ ਰਾਮਬਨ ਇਲਾਕੇ ਦੀ ਅਸੀਂ ਗੱਲ ਕਰਦੇ ਹਾਂ ਤਾਂ ਉਹ ਪੂਰਾ ਮੁਸਲਿਮ ਡੋਮੀਨੇਟਡ ਇਲਾਕਾ ਹੈ ਔਰ ਉੱਥੇ ਅਕਸਰ ਜਦੋਂ ਦੇਖਿਆ ਜਾਂਦਾ ਹਾਈਵੇ ਦੇ ਉੱਤੇ ਹੈਗਾ ਰਾਮਬਨ ਇਲਾਕਾ, ਰਾਮਬਨ ਥਾਣਾ ਵੀ ਬਹੁਤ ਮਸ਼ਹੂਰ ਹੈ ਔਰ ਜੰਮੂ ਦੀ ਜਦੋਂ ਜੰਮੂ ਤੋਂ ਅਸੀਂ ਉੱਤੇ ਜਾਂਦੇ ਹਾਂ ਔਰ ਪਹਾੜਾਂ ਦੇ ਵਿੱਚ ਰਾਮਬਨ ਇਲਾਕੇ ਦੇ ਵਿੱਚ ਅਕਸਰ ਪ੍ਰੋਟੈਸਟ ਹੁੰਦੇ ਨੇ, ਤੁਸੀਂ ਪਹਿਲਾਂ ਵੀ ਖਬਰਾਂ ਦੇ ਵਿੱਚ ਅਸੀਂ ਸਾਰੇ ਦੇਖਦੇ ਹਾਂ ਔਰ ਉਹ ਇਲਾਕੇ ਦੇ ਵਿੱਚ ਇਸ ਤਰ੍ਹਾਂ ਦੀ ਘਟਨਾ ਵਾਪਰਨਾ ਕਿਤੇ ਨਾ ਕਿਤੇ ਜ਼ਰੂਰ ਸੰਕੇਤ ਦਿੰਦਾ ਹੈ ਕਿ ਕੋਈ ਮੁਸ਼ਕਲ ਦੀ ਘੜੀ ਸੀ ਜੋ ਅੱਤਵਾਦੀ ਜੋ ਨੇ ਅੰਜਾਮ ਦੇਣਾ ਚਾਹ ਰਹੇ ਨੇ ਕਿਸੇ ਨਾ ਕਿਸੇ ਘਟਨਾ ਨੂੰ, ਤੇ ਉਸ ਘਟਨਾ ਦੇ ਲਈ ਚੌਕਸ ਸੀ ਪੁਲਿਸ ਔਰ ਪੁਲਿਸ ਨੇ ਪੂਰੀ ਕੋਸ਼ਿਸ਼ ਆਪਣੀ ਇਸ ਵੇਲੇ ਕੀਤੀ ਹੋਈ ਹੈ, ਪੂਰੀਆਂ ਕੋਸ਼ਿਸ਼ਾਂ ਉਹਨਾਂ ਦੀਆਂ ਜਾਰੀ ਨੇ ਕਿ ਕਿਸੇ ਨਾ ਕਿਸੇ ਤਰੀਕੇ ਟੈਕਸੀ ਨੂੰ ਲੱਭਿਆ ਜਾਵੇ ਔਰ ਉਹਨਾਂ ਚਾਰ ਸ਼ੱਕੀ ਅੱਤਵਾਦੀਆਂ ਨੂੰ ਵੀ ਕਿਤੇ ਨਾ ਕਿਤੇ ਦਬੋਚਿਆ ਜਾ ਸਕੇ ਤਾਂ ਕਿ ਜਲਦ ਤੋਂ ਜਲਦ ਇਸ ਮਾਮਲੇ ਤੋਂ ਕੋਈ ਨਾ ਕੋਈ ਪਰਦਾ ਜੋ ਹੈ ਉਹ ਉੱਠ ਸਕੇ।
ਹੂੰ ਜੀ। ਹੂੰ ਜੀ।